ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਕਾਫੀ ਲੰਮੇ ਟਾਈਮ ਤੋਂ ਆਪਾਂ ਵੀਡੀਓ ਨਹੀਂ ਪਾ ਰਹੇ ਸੀਗੇ, ਤੇ ਉਹਦਾ ਕਾਰਨ ਇਹ ਸੀਗਾ ਕਿ ਜਸਪ੍ਰੀਤ ਹੁਣੀ ਇੰਡੀਆ ਚਲੇ ਗਏ ਸੀਗੇ, ਵਿਰਾਜ ਤੇ ਜਸਪ੍ਰੀਤ ਪਹਿਲਾਂ, ਤੇ ਅਸੀਂ ਹੁਣ ਜਾਣਾ, ਬਸ ਸਾਡੀਆਂ ਵੀ ਤਿਆਰੀਆਂ ਹੀ ਨੇ। ਤੇ ਬਾਕੀ ਠੰਡ ਇੰਡੀਆ ਕਾਫੀ ਆ ਤੇ ਬੜਾ ਚਾਅ ਹੈ ਇੰਡੀਆ ਜਾਣ ਦਾ ਕਿ ਸਾਲ ਬਾਅਦ ਫੇਰ ਚੱਲੇ ਆ, ਸਾਲ ਬਾਅਦ ਫੇਰ ਚੱਲੇ ਆ। ਤੇ ਵਿਰਾਜ ਪਹਿਲਾਂ ਚਲਿਆ ਗਿਆ ਕਰਕੇ ਤੇ ਉਹਦੇ ਤੋਂ ਬਾਅਦ ਜੀ ਵੀ ਨਹੀਂ ਸੀ ਲੱਗਦਾ। ਮਸਾਂ ਹੀ ਅਸੀਂ ਆਪਦਾ ਟਾਈਮ ਪੂਰਾ ਕੀਤਾ, ਖਿੱਚ ਖਿੱਚ ਕੇ ਟਾਈਮ ਲੈ ਕੇ ਆਂਦਾ ਵੀ ਕਦੋਂ ਵਿਰਾਜ ਦੇ ਕੋਲੇ ਪਹੁੰਚੀਏ। ਤੇ ਬੜਾ ਮਿਸ ਕਰਦਾ ਉਹ ਵੀ। ਪਹਿਲਾਂ ਤਾਂ 8-10 ਦਿਨ ਕੋਈ ਉਹਨੇ ਜੀ ਨਹੀਂ ਲਾਇਆ ਜਾ ਕੇ, ਤੇ ਬਹੁਤ ਰੋਂਦਾ ਸੀ ਜਦੋਂ ਸਾਨੂੰ ਦੇਖਦਾ ਸੀਗਾ, ਦਾਦੀ ਦਾਦੀ ਪਾਪਾ। ਤੇ ਹੁਣ ਜੇ ਜਾ ਕੇ ਉਹਦਾ ਜੀ ਲੱਗਿਆ। ਤੇ ਚਲੋ ਹੁਣ ਅਸੀਂ ਵੀ ਚਲੇ ਜਾਣਾ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਚੜ੍ਹਦੀ ਕਲਾ ਰੱਖੇ। ਤੇ ਆਪਾਂ ਤੁਹਾਨੂੰ ਇੰਡੀਆ ਦੇ ਨਵੇਂ ਨਵੇਂ ਵਲੌਗ ਵਿਖਾਉਂਦੇ ਰਵਾਂਗੇ, ਪਾਉਂਦੇ ਰਵਾਂਗੇ, ਤੁਸੀਂ ਇੰਜੋਏ ਕਰਿਓ। ਤੇ ਮੈਨੂੰ ਬਹੁਤ ਚਾਅ ਏ ਜਾ ਕੇ ਆਪਦੀ ਦੂਜਾ ਨਹੀਂ ਘਰ ਬਾਰ ਦੇਖਣ ਦਾ, ਹੈ ਨਾ, ਹਰ ਇੱਕ ਚੀਜ਼ ਦਾ ਚਾਅ ਹੁੰਦਾ ਆਪਦੀ ਦਾ, ਤੇ ਸ਼ੌਂਕ ਵੀ ਬਹੁਤ ਆ। ਤੇ ਸਾਰਾ ਕੁਛ ਉੱਥੇ ਮਨਪ੍ਰੀਤ ਦੇ ਚਾਚੇ ਨੇ ਮੇਥੀ, ਮੇਥੇ, ਧਨੀਆ ਸਾਰਾ ਕੁਛ ਲਾਇਆ, ਉਹਦਾ ਬੜਾ ਚਾਅ ਕਿ ਜਾ ਕੇ ਕਦੋਂ ਵੇਖੀਏ, ਤੋੜੀਏ, ਹੈ ਨਾ, ਖਾਈਏ। ਤੇ ਆਪਦੇ ਖੇਤ ਦੀ ਚੀਜ਼ ਦਾ ਵੱਖਰਾ ਹੀ ਆਨੰਦ ਆ। ਤੇ ਉਹ ਮਨਪ੍ਰੀਤ ਦਾ ਚਾਚਾ ਸਾਰੇ ਸਾਂਭ ਸੰਭਾਈ ਕਰਦਾ, ਤੇ ਜਾ ਕੇ ਹੁਣ ਬਣਾਇਆ ਕਰਾਂਗੇ ਰੋਟੀਆਂ। ਵਿੱਚ ਫੋਨ ਆਉਣ ਲੱਗ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਪਹੁੰਚ ਗਏ ਹਾਂ ਏਅਰਪੋਰਟ ਤੇ, ਵੇਟ ਵਗੈਰਾ ਸਾਰਾ ਹੋ ਗਿਆ। ਅੱਜ ਆਪਾਂ ਜਾ ਰਹੇ ਹਾਂ ਇੰਡੀਆ। ਪ੍ਰਭ ਵੀ ਚੱਲਿਆ ਨਾਲ, ਸਾਰੇ ਬੱਚੇ ਨਾਲ ਚੱਲੇ ਆ। ਉਹ ਵੀ ਆਉਂਦੇ ਪਿੱਛੇ ਤਿੰਨੋਂ, ਹਜੇ ਇੱਕ ਪਾਸੇ ਫਿਰਦਾ ਖੇਡਦਾ। ਤੇ ਚਲੋ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆਂ ਵੀ ਸੋਹਣਾ ਸੋਹਣਾ ਸਫ਼ਰ ਹੋਵੇ ਤੇ ਸਾਰੇ ਬੱਚੇ ਵੀ ਵਧੀਆ ਜਾਣ ਤੇ ਤੰਗ ਨਾ ਕਰਨ ਸਾਨੂੰ, ਕਿਉਂਕਿ ਪਹਿਲੀ ਵਾਰੀ ਚੱਲੇ ਆ। ਪਿੱਛੇ ਆਉਂਦੇ ਪਏ ਸਾਰੇ। ਉਹ ਹੋ ਜਾਂਦਾ ਮਨਪ੍ਰੀਤ ਚੱਕ ਕੇ ਇੱਕ ਨੂੰ, ਇੱਕ ਦਾ ਹੀ ਸਾਨੂੰ ਜ਼ਿਆਦੇ ਆ, ਉਹ ਤੰਗ ਕਰਦਾ, ਉਹ ਉਹਦੀ ਮੰਮਾ ਫੜੂਗੀ ਤੇ ਪ੍ਰਭ ਤਾਂ ਨਹੀਂ ਇੰਨਾ ਤੰਗ ਕਰਦੀ। ਹਾਂ, ਹਾਲੇ ਨਹੀਂ, ਨਹੀਂ, ਹਾਲੇ ਨਾ ਸਵਾ, ਹਾਲੇ ਨਾ ਸਵਾ, ਜਹਾਜ਼ 'ਚ ਸਹੀ ਰਹੂਗਾ।
ਹੋਰ ਫਿਰ ਜਹਾਜ਼ 'ਚ ਆਪਾਂ ਨੂੰ ਸੌਖਾ ਹੋ।
ਹਾਂ, ਜਹਾਜ਼ 'ਚ ਆਪਾਂ ਨੂੰ ਸੌਖਾ ਹੋ ਜਾਊਗਾ। ਇਹਦਾ ਨਹੀਂ ਜੀ ਕਰਦਾ ਜਾਣ ਨੂੰ, ਕਹਿੰਦੀ ਹਜੇ। ਹਾਂ, ਉੱਥੋਂ ਹੀ ਆਏ ਆ, ਕਹਿੰਦੀ 1.5 ਸਾਲ ਹੋਇਆ।
ਸਾਲ ਦਾ
ਹੈ?
ਹੋ ਜਾਂਦੀ ਆ।
ਹਾਂ, ਨਹੀਂ ਨਹੀਂ, ਵਧੀਆ ਗੱਲ ਆ ਨਾ। ਹਾਂ, ਨਹੀਂ ਨਹੀਂ, ਵਧੀਆ ਗੱਲ। ਨਾਲੇ ਹੁਣ ਆਪਾਂ ਛੇਤੀ ਮਿਲ ਲਏ ਨਾ।
ਹਾਂ।
ਐ ਵੀ ਬਹੁਤ ਫਰਕ ਪੈ ਜਾਂਦਾ।
ਇਹ ਦੀਦੀ ਦਾ ਵੈਸੇ ਹੀ ਨੇਚਰ ਆ।
ਹਾਂ।
ਇਹ ਨਾ
ਹਰ ਇੱਕ ਨਾਲ ਹੀ ਘੁਲ ਮਿਲ ਜਾਂਦੀ, ਛੇਤੀ ਘੁਲ ਮਿਲ ਜਾਂਦੀ।
ਜਲਦੀ ਘੁਲਦੀ।
ਅਸੀਂ ਦਰਾਣੀ ਜਠਾਣੀ ਪਹਿਲੀ ਵਾਰ ਇਕੱਠੀਆਂ ਸਫ਼ਰ ਕਰਨ ਲੱਗੀਆਂ ਹਨਾ।
ਹਾਂਜੀ, ਵਧੀਆ ਵਧੀਆ ਹੋ ਜੇ ਹਨਾ।
ਵਧੀਆ ਵਧੀਆ ਸਫ਼ਰ ਹੋ ਜੇ।
ਹਾਂ,
ਹਾਂ, ਕਿੰਨੇ ਸਾਲ ਹੋ ਗਏ ਕੁਇੰਦਰ ਆਈ ਨੂੰ?
ਮੈਨੂੰ ਵੈਸੇ ਤਾਂ ਹੋਏ ਨੇ ਅਜੇ ਵਾਪਸ ਆਈ ਨੂੰ 1.75 ਸਾਲ ਹੋਏ ਨੇ।
ਨਹੀਂ ਨਹੀਂ, ਹਾਂਗਕਾਂਗ ਆਈ।
ਹਾਂ, ਹਾਂਗਕਾਂਗ ਆਈ ਨੂੰ, ਹਾਂਗਕਾਂਗ ਆਈ ਨੂੰ ਮੈਨੂੰ ਹੋ ਗਿਆ 18 19 ਸਾਲ।
ਹਾਂ, 19 ਸਾਲ, 18 19 ਸਾਲ ਇਹਨੂੰ ਹੋ ਗਏ।
ਹਾਂਜੀ, ਹਾਂ, 19 ਸਾਲ ਹੋ ਗਏ। ਹਾਂ,
ਹਾਂ, 34 ਸਾਲ ਮੈਨੂੰ ਹੋ ਗਏ ਆਈ ਨੂੰ, ਤੇ ਪਹਿਲੀ ਵਾਰ ਇਕੱਠੀਆਂ ਸਫ਼ਰ ਕਰਨ ਲੱਗੇ।
ਓਕੇ ਓਕੇ, ਹਾਂਜੀ।
ਆਵੇ ਆ ਫਿਰਦਾ ਸ਼ੇਰ, ਆਡੀ ਭੱਜਾ ਫਿਰਦਾ।
ਤੂੰ ਕਿੱਦਾਂ ਭੱਜਾ ਫਿਰਦਾ ਵੇ? ਤੂੰ ਕਿੱਦਾਂ ਭੱਜਾ ਫਿਰਦਾ ਏ? ਇਹਨੇ ਵੇਖੀ ਥੱਕ ਜਾਣਾ ਫਿਰ ਵੇਖੀ ਸੌਂਦਾ।
ਥੱਕ ਜਾਣਾ, ਵਧੀਆ ਨਾ ਸਗੋਂ ਥੱਕ ਕੇ ਸੌਂ ਜਾਣਗੇ।
ਹਾਂ, ਨਹੀਂ ਵਧੀਆ ਸੌਂ।
ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਛੱਡ ਦਿਓ ਇਹਨਾਂ ਨੂੰ, ਭੱਜੇ ਫਿਰਨ ਦਿਓ।
ਹਾਂ,
ਹੁਣ ਚਾਹ ਪਾਣੀ ਪੀਨੇ ਆ ਤੇ ਵੀ ਜਹਾਜ਼ ਦਾ ਹਲੇ ਟਾਈਮ ਪਿਆ ਏ, ਚਾਹ ਪਾਣੀ ਪੀ ਲੈਂਦੇ ਉਨੀ ਦੇਰ, ਨਾਲੇ ਥੋੜਾ ਜਿਹਾ ਬੱਚੇ ਰਿਲੈਕਸ ਹੋ ਲੈਣਗੇ।
ਆ ਜਾਓ।
ਪ੍ਰਭ ਨੇ ਕੀ ਖਾਣਾ ਸੀ? ਕੀ ਖਾਣਾ ਸੀ ਪ੍ਰਭ ਨੇ? ਫੋਨ ਲੈਣਾ, ਫੋਨ ਲੈਣਾ ਭੈਣ ਜੀ ਨੇ। ਲੈ ਖਾ।
ਹੁਣ ਕੀ ਕਰਨਾ?
ਆਹੋ, ਹੈ ਦੋਸਤੀ ਕਰਦਾ। ਹਾਂ, ਲੈ ਲੈ, ਉਹ ਵੀ ਜੱਫੀ ਪਾਉਂਦਾ ਏ, ਉਹ ਵੀ ਪਾਉਂਦਾ।
ਜੱਫੀ ਪਾ ਦੇ ਕਰਨ ਸ਼ੇਰ, ਜੱਫੀ ਪਾ ਦੇ ਕਾਕੇ ਨੂੰ। ਸ਼ੇਰ, ਸ਼ੇਰ, ਪਾਰੀ ਕਰ ਦੋ, ਪਾਰੀ ਕਰ। ਸ਼ੇਰ ਨੋ ਟੱਚ ਨਹੀਂ ਕਰਨਾ। ਬਹਿ ਜਾ। ਜੇ ਇੱਥੇ ਜਗ੍ਹਾ ਹੈਗੀ ਤੁਸੀਂ
ਪ੍ਰਭ ਆਉਂਦੀ ਭੱਜ ਭੱਜ ਕੇ ਮੇਰੇ ਕੋਲ। ਹੈ ਪ੍ਰਭ ਦਾ ਟੈਡੀ ਬੜਾ ਸੋਹਣਾ ਬਈ। ਇੰਡੀਆ ਲੈ ਕੇ ਚੱਲਿਆ ਨਾਲ, ਹੈਂ, ਨਾਲ ਲੈ ਕੇ ਚੱਲਿਆ ਇੰਡੀਆ। ਹੂੰ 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 ਹਾਂਜੀ। ਓਏ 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 ਓਏ,
ਲੇਕਿਨ ਤੁਹਾਨੂੰ ਉੱਥੇ ਗਏ ਸੀ।
ਆ ਬਾਹਲਾ ਖਰਾਬ ਕਰਦਾ ਹਨਾ, ਆ ਜ਼ਿਆਦਾ ਤੰਗ ਕਰ ਕਰਨ।
ਹਾਂਜੀ, ਇਹ ਬਹੁਤ ਕਰਦਾ ਏ। ਇਹ ਤਾਂ ਬਸ ਇਦਾਂ ਹੀ ਆ ਇਹਦਾ ਤਾਂ।
ਹਾਂ ਹਾਂ, ਹੈ ਉਹ ਕਾਕਾ, ਹਾਂ ਕਾਕਾ, ਉਹ ਕਾਕਾ ਫੇਰ ਆ ਗਿਆ।
ਫੇਰ ਥਕਾਊਗਾ
ਇਹਨੇ ਸਾਡੇ ਕੋਲੇ ਵੀ ਨਹੀਂ ਆਉਣਾ, ਇਹਨੇ ਸਾਡੇ ਕੋਲੇ ਵੀ ਨਹੀਂ ਆਉਣਾ।
ਹੈ। ਨਾ, ਇਹਨੇ ਕਿਸੇ ਕੋਲ ਨਹੀਂ ਆਉਣਾ।
ਪ੍ਰਭ ਨੇ ਕੀ ਖਾਣਾ ਸੀ? ਕੀ ਖਾਣਾ ਸੀ ਪ੍ਰਭ ਨੇ? ਫੋਨ ਲੈਣਾ, ਫੋਨ ਲੈਣਾ ਭੈਣ ਜੀ ਨੇ। ਲੈ ਖਾ।
ਹੁਣ ਕੀ ਕਰਨਾ?
ਆਹੋ, ਹੈ ਦੋਸਤੀ ਕਰਦਾ। ਹਾਂ, ਲੈ ਲੈ, ਉਹ ਵੀ ਜੱਫੀ ਪਾਉਂਦਾ ਏ, ਉਹ ਵੀ ਪਾਉਂਦਾ।
ਜੱਫੀ ਪਾ ਦੇ ਕਰਨ ਸ਼ੇਰ, ਜੱਫੀ ਪਾ ਦੇ ਕਾਕੇ ਨੂੰ। ਸ਼ੇਰ, ਸ਼ੇਰ, ਪਾਰੀ ਕਰ ਦੋ, ਪਾਰੀ ਕਰ। ਸ਼ੇਰ ਨੋ ਟੱਚ ਨਹੀਂ ਕਰਨਾ। ਬਹਿ ਜਾ।
ਜੇ ਇੱਥੇ ਜਗ੍ਹਾ ਹੈਗੀ ਤੁਸੀਂ।
ਪ੍ਰਭ ਆਉਂਦੀ ਭੱਜ ਭੱਜ ਕੇ ਮੇਰੇ ਕੋਲ। ਹੈ ਪ੍ਰਭ ਦਾ ਟੈਡੀ ਬੜਾ ਸੋਹਣਾ ਬਈ। ਇੰਡੀਆ ਲੈ ਕੇ ਚੱਲਿਆ ਨਾਲ? ਹੈਂ? ਨਾਲ ਲੈ ਕੇ ਚੱਲਿਆ ਇੰਡੀਆ? ਹੂੰ। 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 ਹਾਂਜੀ। ਓਏ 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 ਓਏ।
ਲੇਕਿਨ ਤੁਹਾਨੂੰ ਹਾਂਜੀ।
ਆ ਬਾਹਲਾ ਖਰਾਬ ਕਰਦਾ ਹਨਾ? ਆ ਜ਼ਿਆਦਾ ਤੰਗ ਕਰਨ।
ਬਹੁਤ ਕਰਦਾ ਏ। ਇਹ ਤਾਂ ਬਸ ਏਦਾਂ ਹੀ ਆ।
ਹਾਂ, ਹੈ ਉਹ ਕਾਕਾ, ਹਾਂ, ਕਾਕਾ। ਉਹ ਕਾਕਾ ਫੇਰ ਆ ਗਿਆ। ਇਹਨੇ ਸਾਡੇ ਕੋਲੇ ਵੀ ਨਹੀਂ ਆਉਣਾ।
ਹੈਂ?
ਇਹਨੇ ਸਾਡੇ ਕੋਲੇ ਵੀ ਨਹੀਂ ਆਉਣਾ।
ਕਿਸੇ ਕੋਲ ਨਹੀਂ ਆਉਣਾ। ਚੱਕ ਕੇ ਰੱਖੋ।
ਚੱਕ ਕੇ ਰੱਖੋ ਕਹਿੰਦੀ। ਉਹ ਬੰਨੂ ਹੋਈ ਜਾਂਦਾ। ਓਏ ਓਏ, ਆਜੋ, ਭੱਜ ਗਏ ਆਪਾਂ ਵੀ ਉਹਨਾਂ ਦੇ। ਆਜੋ ਆਜੋ, ਹੋ ਗਏ। ਹੋ ਜਹਾਜ਼ ਖੜੇ, ਆਪਾਂ ਅੱਗੇ ਆ ਗਏ, ਇਮੀਗ੍ਰੇਸ਼ਨ ਵਗੈਰਾ ਕਰਾ ਕੇ ਸਾਰਾ ਕੁਝ। ਬਸ ਹੁਣ ਆਪਾਂ ਜਾ ਕੇ ਗੇਟ ਤੇ ਬੈਠਦੇ ਹਾਂ। 10 ਨੰਬਰ ਗੇਟ ਤੇ ਸਾਡਾ ਜਹਾਜ਼ ਲੱਗਾ, ਬਹੁਤ ਨੇੜੇ, ਸੌਖਾ ਹੋ ਗਿਆ ਚੱਲ ਬੱਚਿਆਂ ਦੇ ਨਾਲ। ਤੇ ਆਜੋ ਆਜੋ ਆਜੋ। ਹਾਂ, ਜਹਾਜ਼ ਚੜ। ਆਜੋ ਆਜੋ ਆਜੋ। ਹੋ ਗਿਆ। ਕਰਨ ਸ਼ੇਰ ਨਹੀਂ ਟਿਕਦਾ ਕਿਤੇ। ਆਹ ਠੀਕ ਨੇ ਪ੍ਰਭ ਹੁਣ। ਲਓ ਵੀ, ਅਸੀਂ ਹੁਣ ਗੱਡੀ 'ਚ ਬਹਿ ਗਏ ਆ, ਦਿੱਲੀ ਤੋਂ ਚੱਲ ਪਏ ਆ ਤੇ ਲੇਟ ਵੀ ਕਾਫੀ ਹੋ ਗਏ ਤੇ ਬੱਚੇ ਸਾਡੇ ਬੈਠੇ ਆ ਹੁਣ ਆਪਦੀ ਮੰਮਾ ਦੇ ਕੋਲੇ ਟਿਕੇ ਤਿੰਨੇ। ਤੇ ਸਾਡੀ ਹੈਗੀ ਆ ਟਰੈਵਲ ਟੈਂਪੂ ਗੱਡੀ ਤੇ ਪਿੱਛੇ ਅਸੀਂ ਬੈੱਡ ਤੇ ਬੈਠੇ ਆ ਸਾਰੇ। ਪ੍ਰਭ, ਕਿੱਥੇ ਆਇਆ?
ਅਜੇ ਤਾਂ ਪ੍ਰਭ ਨੂੰ ਕੋਈ ਪਤਾ ਨਹੀਂ ਕਿੱਥੇ ਆਇਆ।
ਹਜੇ ਤੇ ਹੈ ਚਾਨਣ ਆ ਬਾਹਰ।
ਮੈਂ ਸੁੱਤ ਪੈ ਗਈ।
ਆਹੋ, ਨਹੀਂ ਚੱਲ ਕੋਈ ਨਹੀਂ, ਲੱਤਾਂ ਸਿੱਧੀਆਂ ਹੋ ਜਾਣਗੀਆਂ।
ਵਧੀਆ ਸੋ।
ਇੰਨਾ ਲੰਮਾ ਟਾਈਮ। ਹਾਂ, ਪਹੁੰਚ ਗਏ ਆ ਆਪਦੇ ਵਤਨ।
ਆ ਵੀਰੇ ਦਾ ਫੋਨ ਆਇਆ। ਵੀਰੇ ਦਾ ਫੋਨ। ਆ ਬੈਠਾ ਰਹਿ, ਬੈਠਾ ਰਹਿ ਮੰਮਾ ਕੋਲ, ਮੰਮਾ ਕੋਲ ਬੈਠਾ। ਨੰਨੀ।
Please follow the signage at the arrival.
ਆਪਾਂ India ਪਹੁੰਚ ਗਏ।
For further assistance, you can approach our ground team. The travel time between terminals is approximately 20 minutes.
ਨਾ, ਨਾ,
Thank you.
ਹਲੇ Land ਹੋਇਆ ਹੁਣੇ। ਓਏ ਤੇਰੀ ਓਏ।
अब आप मोबाइल फोन्स का इस्तेमाल कर सकते हैं। सीट बेल्ट साइन बंद होने और विमान के रुकने तक आप अपने स्थान पर बैठे।
ਨਾਂਦੀਆਂ ਓਏ। ਚੱਲ ਪਾਪਾ ਨੂੰ ਮਿੱਠੀ ਕਰ ਦੋ, ਪਾਪਾ ਨੂੰ ਮਿੱਠੀ, ਪਾਪਾ ਨੂੰ ਮਿੱਠੀ ਕਰ ਦੋ, ਕਰ ਦੋ, ਕਰ ਦੋ ਪਾਪਾ ਨੂੰ, ਪਾਪਾ ਨੂੰ ਹੱਥ, ਪਾਪਾ ਨੂੰ ਜੱਫੀ ਪਾ ਦੋ।
ਪਾਪਾ ਨੂੰ ਮਿੱਠੀ ਕਰ ਦੋ ਪਾਪਾ ਨੂੰ ਪਾਰ ਕਰ ਦੋ।
ਜਸਮੀਨ ਪੁੱਛੀ ਕੌਣ ਆ?
ਆ ਕੌਣ ਆ? ਤੇ ਉਹ ਕੌਣ ਆ?
ਪਾਪਾ।
ਤੇ ਪਾਪਾ ਨੂੰ ਪਾਰ ਕਰਕੇ ਆਓ। ਮੰਮਾ ਨੂੰ ਪਾਰ ਕਰ ਦੋ, ਮੰਮਾ ਨੂੰ ਕਰ ਦੋ। ਤੇ ਹੁਣ ਪਾਪਾ ਨੂੰ ਕਰੋ, ਪਾਪਾ ਨੂੰ ਕਰਕੇ ਆਓ।
ਈ ਪਾਪਾ ਨੂੰ ਵੀ ਕਰ ਦਿਓ, ਪਾਪਾ ਨੂੰ ਵੀ ਕਰ ਦਿਓ।
ਪਾਪਾ ਨੂੰ ਪਾਰ ਕਰਕੇ ਆਓ ਨਾ।
ਹਾਂਜੀ ਸੋਨਾ, ਹਾਂਜੀ ਲੈ ਲੈ ਮੇਰਾ
ਪਾਪਾ ਨੂੰ ਪਾਰ ਕਰੋ। ਮਿੱਠੀ ਕਰੋ ਪਾਪਾ ਦੇ ਇੱਕ ਮਿੱਠੀ ਕਰੋ।
ਹੂੰ ਮਿੱਠੀ ਦਾ ਨਹੀਂ ਅਜੇ ਪਤਾ। ਓਏ ਓਏ ਓਏ, ਟੋਨੀ ਟੋਨੀ ਟੋਨੀ।
ਮੀਮੀ।
ਡੈਡੀ।
ਹਾਂਜੀ।
ਕਿਹਦੇ ਕੋਲੇ ਜਾਣਾ ਹੈ?
ਹਾਂਜੀ ਹਾਂ।
ਥੱਲੇ ਉਹਨਾਂ ਨੂੰ ਵਿਖਾਵਾਂਗੇ, ਭਾਬਜਿੰਦਰ ਉਹਨਾਂ ਨੂੰ ਕੀ ਕਰਦਾ ਵੇਖ ਕੇ।
ਸਿੰਦਰ ਸਿੰਦਰ, ਆਜੋ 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 ਮੇਰੀ ਸੋਨਾ। ਉਹ ਮਿਲ ਗਿਆ ਮੇਰਾ ਸੋਨਾ, ਮਿਲ ਗਿਆ ਓਏ ਮੈਨੂੰ।